24 ਘੰਟੇ ਬੱਤੀ ਦੇਣ ਦਾ ਵਾਅਦਾ ਕਰਨ ਵਾਲੀ ਸਰਕਾਰ ਅੱਜ ਖੁੱਡ 'ਚ ਬੈਠੀ ਆ, ਅੱਜ ਬਾਹਰ ਕਿਉਂ ਨਹੀਂ ਨਿਕਲੀ? ਅੱਜ ਸੜਕਾਂ ਤੇ ਦੁਨੀਆ ਸਾਰੇ ਬੰਨੇ ਅੰਮ੍ਰਿਤਸਰ।
ਕੋਈ ਇਹਦਾ ਵਾਲੀ ਵਾਰਸ ਨਹੀਂ ਜੇ, ਨਾ ਇਹ ਵਾਲੀ ਵਾਰਸ ਕਾਂਗਰਸ, ਨਾ ਅਕਾਲੀ, ਨਾ ਸਰਕਾਰ, ਕੋਈ ਵਾਲੀ ਵਾਰਸ ਨਹੀਂ ਜੇ। ਇਹ ਮਤਲਬ ਇੱਥੇ ਇਸ ਤਰ੍ਹਾਂ ਵਾ ਮੈਨੂੰ ਜਾਪਦਾ ਜਿਵੇਂ ਇਹ ਪਾਕਿਸਤਾਨ ਦਾ ਇਲਾਕਾ ਹੁੰਦਾ ਇੱਥੇ।
ਸਾਰੇ ਜਾਣੂ ਹੋ ਪੰਜਾਬ ਸਰਕਾਰ ਦੀਆਂ ਨੀਤੀਆਂ, 24 ਘੰਟੇ ਬੱਤੀ, ਇੱਥੇ 36 ਘੰਟੇ ਬੱਤੀ ਨਹੀਂ ਆ ਰਹੀ। ਮੁਲਾਜ਼ਮ ਨਾਲ ਗੱਲ ਕਰੋ, ਸਟੋਰ ਦੇ ਵਿੱਚ ਸਮਾਨ ਨਹੀਂ, ਨਾ ਉਹਨਾਂ ਕੋਲ ਕੋਈ ਚੰਗੇ ਟਰਾਂਸਫਾਰਮਰ ਆ। ਔਰ ਮੁਲਾਜ਼ਮ ਆਪਣੀ ਜਗ੍ਹਾ ਮਜਬੂਰ, ਮੁਲਾਜ਼ਮ ਕੋਲ ਮੁਲਾਜ਼ਮ ਪੂਰੇ ਨਹੀਂ, ਉਹਨਾਂ ਦੀ ਮਜਬੂਰੀ ਹੈ 10 ਕੰਪਲੇਂਟਾਂ ਨੇ, ਜਦੋਂ 10 ਕੰਪਲੇਂਟਾਂ ਪੂਰੀਆਂ ਹੁੰਦੀਆਂ 11ਵੀਂ ਤੇ ਵਾਰੀ ਆਉਂਦੀ ਹੈ, ਪਹਿਲੀ ਦਾ ਫਿਰ ਨੰਬਰ ਆ ਜਾਂਦਾ। ਕਿਉਂ? ਘਟੀਆ ਮਟੀਰੀਅਲ ਜਿਹੜਾ ਮੁਹੱਈਆ ਕਰਾਇਆ ਜਾ ਰਿਹਾ ਬਿਜਲੀ ਬੋਰਡ ਨੂੰ, ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ। ਇਸ ਕਰਕੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀ ਵੀ ਸੁਣੀ ਜਾਵੇ ਤਾਂ ਕਿ ਉਹਨਾਂ ਨੂੰ ਬੰਦੇ ਪ੍ਰਾਈਵੇਟ ਰੱਖ ਕੇ ਇਸ ਵੇਲੇ ਗਰਮੀ ਦੀ ਤਰ੍ਹਾਂ ਦੇ ਉੱਤੇ ਉਹਨੂੰ ਰਾਹਤ ਦਵਾਈ ਜਾਵੇ, ਆਪਣੇ ਵਾਅਦੇ ਨੂੰ ਪੂਰਾ ਕੀਤਾ ਜਾਵੇ। 24 ਘੰਟੇ ਬੱਤੀ ਦੇਣ ਦਾ ਵਾਅਦਾ ਕਰਨ ਵਾਲੀ ਸਰਕਾਰ ਅੱਜ ਖੁੱਡ 'ਚ ਬੈਠੀ ਆ, ਅੱਜ ਬਾਹਰ ਕਿਉਂ ਨਹੀਂ ਨਿਕਲੀ? ਅੱਜ ਸੜਕਾਂ ਤੇ ਦੁਨੀਆ ਸਾਰੇ ਬੰਨੇ ਅੰਮ੍ਰਿਤਸਰ ਜਾਮ ਪਿਆ, ਮਗਰ ਇੱਕ ਵੀ ਮੰਤਰੀ, ਇੱਕ ਵੀ ਵੱਡਾ ਅਫਸਰ ਇੱਥੇ ਆ ਕੇ ਤਿਆਰ ਨਹੀਂ। ਲਾਅ ਐਂਡ ਆਰਡਰ ਆਣ ਕੇ ਸਾਡੇ ਉੱਤੇ ਖੜਾ ਕਰ ਦਿੱਤਾ, ਮਗਰ ਜਿਹੜਾ ਜਿਨ੍ਹਾਂ ਨੇ ਕੰਮ ਕਰਨਾ ਹੈ, ਉਹਨਾਂ ਨੇ ਕੋਈ ਵੀ ਇੱਕ ਵੀ ਬੰਦਾ ਮੁਲਾਜ਼ਮ ਉਹਨਾਂ ਦੇ ਆਣ ਕੇ ਇੱਥੇ ਖੜਾ ਨਹੀਂ ਹੋਇਆ ਅਤੇ ਨਾ ਹੀ ਉਹਨਾਂ ਨੇ ਕੋਈ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਇੰਡਸਟਰੀ ਵੀ ਫੇਲ ਹੋ ਰਹੀ ਹੈ ਅਤੇ ਕਾਰੋਬਾਰ ਵੀ ਫੇਲ ਹੋ ਰਿਹਾ ਅਤੇ ਜਿਹੜੇ ਬੱਚੇ ਬਿਮਾਰ ਹੋ ਰਹੇ ਆ ਉਹਨਾਂ ਦਾ ਜ਼ਿੰਮੇਵਾਰ ਕੌਣ? ਅਜੇ ਤੱਕ ਕਿਸੇ ਕੋਲ ਕੋਈ ਜਵਾਬ ਨਹੀਂ। ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਸਰਕਾਰ ਜਾਗੋ, ਅਤੇ ਤੇ ਪਬਲਿਕ ਜਾਗ ਉੱਠੀ ਹੈ, ਇਹ ਆਪਣਾ ਜਵਾਬ, ਆਪਣਾ ਹੱਕ ਲੈਣਾ ਜਾਣਦੀ ਹੈ। ਸੋ ਮੈਂ ਬੇਨਤੀ ਕਰਦਾ, ਮੌਜੂਦਾ ਸਰਕਾਰ ਨੇ ਕਰਨਾ ਹੈ ਔਰ ਆਪਣੀਆਂ ਜਿਹੜੀਆਂ ਨੀਂਦ ਦੇ ਵਿੱਚ ਬੈਠੇ ਹੋ ਤੁਸੀਂ, ਨਸ਼ੇ ਦੇ ਵਿੱਚ ਬੈਠੇ ਹੋ ਸੱਤਾ ਦੇ, ਇਹਨੂੰ ਖੁੱਲੋ, ਪਬਲਿਕ ਦੀ ਸੇਵਾ ਚਾਹੋ। ਤੁਸੀਂ ਸੇਵਾ ਦਾ ਵਾਅਦਾ ਕੀਤਾ ਹੈ ਔਰ ਵਾਅਦਾ ਪੂਰਾ ਕਰੋ।
ਪੰਜਾਬ ਸਰਕਾਰ। ਦੇਖੋ ਜੀ, ਅੱਖਾਂ ਸੁੱਜੀਆਂ ਪਈਆਂ ਕਿੰਨੀਆਂ ਸਾਡੀਆਂ। ਅਸੀਂ 3 ਦਿਨ ਹੋ ਗਏ ਨੀਂਦਰ ਨਹੀਂ ਪੂਰੀ ਕੀਤੀ ਆਪਣੀ। ਸਾਡੇ ਬੱਚੇ ਕੁਰਲਾਉਂਦੇ ਪਏ ਨੇ। ਅੱਗੋਂ ਸਕੂਲਾਂ ਵਾਲੇ ਕਹਿ ਰਹੇ ਵੀ ਕੱਲ ਪੇਪਰ ਹੈ, ਬੱਚੇ ਭੇਜੋ ਜ਼ਰੂਰੀ। ਕੀ ਕਰੀਏ ਅਸੀਂ? ਕਿਹਨੂੰ ਭੇਜੀਏ? ਬੱਚਿਆਂ ਨੂੰ ਮਾਰ ਦਈਏ? ਕੀ ਕਰੀਏ?
ਪੰਜਾਬ ਸਰਕਾਰ
ਮੁਰਦਾਬਾਦ। ਅਸੀਂ ਆਪਣੇ ਬੱਚਿਆਂ ਨੂੰ ਕੀ ਕਰੀਏ?
ਪੰਜਾਬ ਸਰਕਾਰ ਸ਼ੇਮ ਸ਼ੇਮ।
ਐਡੀ ਗਰਮੀ ਦੇ ਵਿੱਚ ਅਸੀਂ ਆਪਣੇ ਬੱਚੇ ਕਿੱਦਾਂ ਪਾਲੀਏ, ਕਿਸ ਤਰ੍ਹਾਂ ਲੈ ਕੇ ਜਾਈਏ? ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡੀ ਮੰਗ ਪੂਰੀ ਕੀਤੀ ਜਾਵੇ, ਸਾਨੂੰ ਬੱਤੀ ਦਿੱਤੀ ਜਾਵੇ ਪਲੀਜ਼। ਪੰਜਾਬ ਨੂੰ ਕਹਿੰਦੇ।
ਜੀ ਭਾਈ, ਆਪਣਾ ਨਾਮ ਦੱਸ ਕੇ।
ਸੁਖਦੇਵ ਸਿੰਘ, ਮਿਸ਼ਰਾ ਸਿੰਘ ਕਲੋਨੀ ਤੋਂ ਸੁਖਦੇਵ ਸਿੰਘ।
ਕੀ ਕਹਿਣਾ ਚਾਹੋਗੇ, ਧਰਨਾ ਲਾਇਆ ਜੀ?
ਧਰਨਾ ਲਾਇਆ ਡੇਢ ਮਹੀਨਾ ਹੋ ਗਿਆ, ਬੱਤੀ ਨਹੀਂ ਆ ਰਹੀ।
ਜੇ ਕਿਸੇ ਐਕਸੀਅਨ ਨੂੰ, ਐਸਸੀ ਨੂੰ ਕਹੀਦਾ ਤੇ ਉਹ ਕੋਈ ਨਹੀਂ ਵੜਦਾ, ਲਾਰਾ ਲਾ ਦਿੰਦਾ, ਅੱਜ ਲਾ ਦਿੰਦੇ, ਕੱਲ ਲਾ ਦਿੰਦੇ। ਕੱਲ ਨਹੀਂ ਆਇਆ ਉਹਨਾਂ ਦਾ, ਅੱਜ ਹਾਰ ਕੇ ਧਰਨਾ ਲਾਇਆ ਤੇ ਸਾਨੂੰ 4-4 ਦਿਨ ਹੋ ਗਏ ਨਹਾਤੇ ਨਹੀਂ।
ਬਿਜਲੀ ਬੋਰਡ ਤੱਕ ਪਹੁੰਚ ਕੀਤੀ ਗਈ ਤੇ ਕੀ ਅੱਜ?
ਪਹੁੰਚ ਐਕਸੀਅਨ ਨੇ, ਐਸਡੀਓ ਨਾਲ ਗੱਲਾਂ ਕਰੀਦੀਆਂ, ਉਹ ਮੰਨ ਜਾਂਦੇ ਆ, ਆਉਂਦਾ ਕੋਈ ਨਹੀਂ।
ਇਹ ਧਰਨਾ ਕਿੰਨੀ ਦੇਰ ਤੱਕ ਜਾਰੀ ਰਹੇਗਾ ਜੀ?
ਇਹ ਜਦੋਂ ਤੱਕ ਬਿਜਲੀ ਵਾਲੇ ਠੀਕ ਨਹੀਂ ਕਰਕੇ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਮੂਹ ਸੰਗਤ ਜਿਹੜੀ ਇੱਥੇ ਆ ਕੇ ਖਲੋਤੀ ਹੈ, ਇਹਦਾ ਕਾਰਨ ਹੈ ਵਾ ਵੀ ਇਹਨਾਂ ਨੂੰ ਡੇਢ ਮਹੀਨੇ ਤੋਂ ਲਗਾਤਾਰ ਨਾ ਤਾਂ ਬਿਜਲੀ ਮਿਲ ਰਹੀ ਸਹੀ ਤਰੀਕੇ ਨਾਲ, ਨਾ ਪਾਣੀ ਮਿਲ ਰਿਹਾ। ਔਰ ਤੁਸੀਂ ਇਹਨਾਂ ਦੇ ਫਲੱਸ਼ਾਂ ਵਿੱਚ ਜਾ ਕੇ ਦੇਖੋ, ਇੰਨਾ ਗੰਦ, ਇੰਨੀਆਂ ਬਿਮਾਰੀਆਂ ਫੈਲ ਰਹੀਆਂ ਵਾ। ਲੇਕਿਨ ਅਸੀਂ ਐਸਡੀਓ ਸਾਹਿਬ ਨੂੰ, ਐਕਸਐਨ ਸਾਹਿਬ ਨੂੰ ਬੇਨਤੀ ਕਰ ਕਰਕੇ ਹਾਰ ਗਏ ਆ, ਲੇਕਿਨ ਉਹਨਾਂ ਨੇ ਸਿਰ ਤੇ ਜੂੰ ਨਹੀਂ ਰਿਸਕਦੀ ਪਈ। ਉਹ ਕੋਈ ਵੀ ਕੰਮ ਨੂੰ ਡਿਲੇ ਕਰੀ ਜਾਂਦੇ ਪਏ, 1, 2, 4, 5 ਮਹੀਨਾ, ਡੇਢ ਮਹੀਨਾ ਕਰਦਾ ਕਰਦਾ ਡਿਲੇ ਕਰਕੇ ਇੱਥੋਂ ਤੱਕ ਆ ਗਿਆ। ਲੋਕੀ ਇੰਨੇ ਕੁ ਅੱਕ ਸੜ ਕੇ ਇੱਥੇ ਸੜਕ ਤੇ ਬੈਠੇ ਆ ਵੀ ਸਾਡੇ ਅਫਸਰ ਤੇ ਗੱਲ ਨਹੀਂ ਸੁਣਦੇ, ਅਸੀਂ ਸੜਕ ਤੇ ਜਾਵਾਂਗੇ, ਸ਼ਾਇਦ ਸਾਨੂੰ ਜਿਹੜੀ ਮੌਜੂਦਾ ਸਰਕਾਰ ਆ ਜਾਂ ਉਹਨਾਂ ਦਾ ਕੁਝ ਕੰਨਾਂ ਵਿੱਚ ਇਹ ਗੱਲ ਪਹੁੰਚ ਸਕੇ ਵੀ ਇੱਥੋਂ ਦੇ ਲੋਕੀ ਕਿੰਨੇ ਦੁਖੀ ਨੇ। ਬਾਕੀ ਇਹ ਵਾ, ਅਸੀਂ ਹਰ ਵਾਰੀ ਕੋਆਪਰੇਟਿਵ ਕਰਦੇ ਹਾਂ ਹਰ ਡਿਪਾਰਟਮੈਂਟ ਨਾਲ ਵੀ ਚਲੋ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਹੋਏ, ਲੇਕਿਨ ਇਹ ਸਾਡੇ ਪਬਲਿਕ ਨਾਲ ਕੋਈ ਕੋਆਪਰੇਟ ਨਹੀਂ ਕਰਦੇ। ਪਬਲਿਕ ਕਿਸੇ ਨੂੰ ਹਾਰਟ ਅਟੈਕ ਦੀ ਬਿਮਾਰੀ ਆ, ਉਹ ਕਈ ਬਿਮਾਰ ਹੋ ਕੇ ਹਸਪਤਾਲ ਪਹੁੰਚ ਚੁੱਕੇ ਆ, ਕਈ ਬੱਚੇ ਆ, ਕਈ ਸ਼ੂਗਰ ਦੇ ਪੇਸ਼ੈਂਟ ਆ, ਬੇਹੋਸ਼ ਹੋ ਕੇ ਡਿੱਗਦੇ ਪਏ ਆ। ਸਰ, ਹੁਣ ਇੱਕ ਦੋ ਬੰਦੇ ਦੀ ਡੈਥ ਹੋ ਚੁੱਕੀ, ਉਹਦੇ ਜ਼ਿੰਮੇਵਾਰ ਕੌਣ ਆ? ਡਿਪਾਰਟਮੈਂਟ ਜ਼ਿੰਮੇਵਾਰ ਆ, ਬਿਜਲੀ ਬੋਰਡ ਜ਼ਿੰਮੇਵਾਰ ਆ? ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਹੱਲ ਆ ਜਿਹੜਾ ਛੇਤੀ ਤੋਂ ਛੇਤੀ ਕੀਤਾ ਜਾਵੇ, ਸਾਨੂੰ ਲਾਰੇ ਨਾ ਲਾਏ ਜਾਣ, ਸਾਨੂੰ ਹੱਲ ਕੀਤਾ ਜਾਵੇ। ਬਸ ਇੰਨੀ ਬੇਨਤੀ ਹੈ, ਇਸ ਤੋਂ ਬਾਅਦ ਆਪਾਂ ਕੁਝ ਨਹੀਂ ਕਹਿਣਾ ਚਾਹੁੰਦੇ।
ਵਾਹਿਗੁਰੂ ਜੀ ਸਾਡੀ
ਹਾਂਜੀ ਬਾਈ, ਆਪਣਾ ਨਾਂ ਦੱਸ ਕੇ ਕੀ ਮਸਲਾ ਜਿਹੜਾ ਜਾਮ ਲਾਇਆ ਗਿਆ ਜੀ?
ਮੇਰਾ ਨਾਮ ਭਾਜੀ ਜਸਦੀਪ ਸਿੰਘ ਆ। ਮਸਲਾ ਸਾਡਾ ਇਹ ਹੈ ਜੀ, ਡੇਢ ਮਹੀਨਾ ਹੋ ਗਿਆ ਇਸ ਇਲਾਕੇ ਦੀ ਮਿਸ਼ਰਾ ਸਿੰਘ ਕਲੋਨੀ ਸਾਰੀ ਦੀ ਬੱਤੀ ਨਾ ਪਾਣੀ। ਕੋਈ ਇਹਦਾ ਵਾਲੀ ਵਾਰਸ ਨਹੀਂ ਜੇ, ਨਾ ਇਹ ਵਾਲੀ ਵਾਰਸ ਕਾਂਗਰਸ, ਨਾ ਅਕਾਲੀ, ਨਾ ਸਰਕਾਰ, ਕੋਈ ਵਾਲੀ ਵਾਰਸ ਨਹੀਂ ਜੇ। ਇਹ ਮਤਲਬ ਇੱਥੇ ਇਸ ਤਰ੍ਹਾਂ ਵਾ, ਮੈਨੂੰ ਜਾਪਦਾ ਜਿਵੇਂ ਇਹ ਪਾਕਿਸਤਾਨ ਦਾ ਇਲਾਕਾ ਹੁੰਦਾ। ਇੱਥੇ ਕੋਈ ਪੁੱਛ ਗਿੱਛ ਨਹੀਂ। ਕੋਈ ਬਿਜਲੀ ਬੋਰਡ ਵਾਲਿਆਂ ਨੂੰ ਆਈਦਾ, ਉਹ ਭੈਣ ਤੋਂ ਕੱਚੀ ਤਾਰ ਲਿਆ ਕੇ ਜਿਹੜੀ ਲੋਕਾਂ ਦੀ ਕੱਢੀ ਉਹ ਪਾ ਦਿੰਦੇ ਆ, ਉਹ ਅੱਧਾ ਘੰਟਾ ਨਹੀਂ ਚੱਲਦੀ। ਅੱਜ ਡੇਢ ਮਹੀਨਾ ਹੋ ਗਿਆ, ਅਸੀਂ ਇਸ ਤਰ੍ਹਾਂ ਹੀ ਰੋਜ਼ ਸਿਆਪਾ ਇਹਨਾਂ ਦਾ ਕਰਦੇ ਆ ਇਹ ਸਰਕਾਰ ਦਾ। ਨਾ ਐਮਐਲਏ ਦੇ ਸਿਰ ਤੇ ਜੂੰ ਸਰਕਦੀ ਆ, ਨਾ ਐਸਡੀਐਮ ਉਹਦੇ ਐਕਸੀਅਨ ਦੇ, ਨਾ ਆਪਣਾ ਬਿਜਲੀ ਬੋਰਡ ਦੇ ਜਿਹੜਾ ਇਹਨਾਂ ਦਾ ਹੈਗਾ ਕੋਈ ਅਫਸਰ ਆ, ਜੇਈ ਸਾਹਿਬ ਕੋਈ ਨਹੀਂ।
ਜਈ ਸਾਹਿਬ ਦੇ।
ਉਹ ਜੇਈ ਕਹਿੰਦਾ ਜਿੱਥੇ ਜੋ ਲੱਗਦਾ ਜ਼ੋਰ ਲਾਣਾ, ਮੇਰੇ ਕੋਲ ਕੁਝ ਨਹੀਂ ਹੈਗਾ, ਮੈਂ ਕੁਝ ਨਹੀਂ ਕਰਨਾ, ਜੋ ਹੁੰਦਾ ਤੁਸੀਂ ਕਰ ਲਓ ਆਪਣਾ ਆਪੇ। ਤੇ ਅਸੀਂ ਹੁਣ ਸੜਕ ਤੇ ਆ ਕੇ ਬਹਿ ਗਏ ਆ।
ਅੱਜ ਤੁਹਾਡੇ ਵੱਲੋਂ
ਸਾਡੇ ਕੋਲ ਜਈ ਸਾਹਿਬ ਨੇ 15,000 ਰੁਪਇਆ।
ਸਾਡੇ ਕੋਲ ਪੈਸੇ ਨਹੀਂ, ਅਸੀਂ ਸਿਵਲ ਪਰਚੇਜ਼ ਕਰਨੀ ਆ ਤਾਰ ਤੇ ਸਾਨੂੰ 15,000 ਜਾਂ 10,000 ਰੁਪਇਆ ਦਿਓ। 10,000 ਤੇ ਐਗਰੀਮੈਂਟ ਹੋ ਗਿਆ, 10,000 ਡਨ ਹੋ ਗਿਆ। ਜਦੋਂ ਪੈਸੇ ਦੇਣ ਲੱਗੇ ਤੇ ਉਦੋਂ ਫੇਰ ਮੁੱਕਰ ਗਏ, ਕਹਿੰਦੇ ਜੀ ਅਸੀਂ ਨਹੀਂ ਲੈਣੇ ਪੈਸੇ।
ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਤੇ ਪੈਸੇ ਲੈਣੇ ਨਹੀਂਗੇ। ਹੁਣ ਅੱਜ 15 ਦਿਨ ਹੋ ਗਏ ਆ ਸਾਨੂੰ, ਸਾਡੀਆਂ ਬੀਬੀਆਂ ਭੈਣਾਂ ਨਹਿਰ ਤੇ ਲੈਟਰਨ ਜਾਣ ਡੀਆਂ, ਨਾ ਸਾਡੇ ਘਰ ਪਾਣੀ, ਨਾ ਹੀ ਦਿਨੇ ਸੌਂਦੇ ਨਾ ਰਾਤੀ ਸੌਂਦੇ ਆ। ਸਾਡਾ ਤੇ ਜੀਣਾ ਔਖਾ ਹੋ ਗਿਆ। ਜੇ ਇਹਨਾਂ ਕੋਲ ਕੱਖ ਨਹੀਂ ਗਾ ਤਾਂ ਸਾਨੂੰ ਪਾਕਿਸਤਾਨ ਦਾ ਅਟਾਰੀ ਬਾਰਡਰ ਪਰ ਭੇਜ ਦੇਣ। ਹੈ ਇਹ ਭਾਜੀ, ਜਿੰਨਾ ਚਿਰ ਤੱਕ ਬੱਤੀ ਨਹੀਂ ਆਂਦੀ।
ਕਿੰਨੀ ਦੇਰ ਤੱਕ ਇਹ ਧਰਨਾ ਜਾਰੀ ਰਹੇਗਾ ਜੀ?
ਦੇਖ ਲਓ ਕੱਢ ਕੇ ਜੀ, ਨੁਕਸਾਨ ਹੋਵੇ।